ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਆਪਾਂ ਆਪਣੇ ਚੈਨਲ ਤੇ ਹਰ ਰੋਜ਼ ਕੋਈ ਨਾ ਕੋਈ ਅਪਡੇਟ ਲੈ ਕੇ ਆਉਂਦੇ ਰਹਿੰਦੇ ਹਾਂ ਕਿ ਸਰਕਾਰੀ ਨੌਕਰੀਆਂ ਸੰਬੰਧੀ ਜਾਂ ਸਰਕਾਰੀ ਦਾਖਲਿਆਂ ਸੰਬੰਧੀ ਜਾਂ ਸਰਕਾਰੀ ਸਕੀਮਾਂ ਸੰਬੰਧੀ। ਤਾਂ ਇਹਨਾਂ ਜਾਣਕਾਰੀ ਨੂੰ ਜਾਣਨ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਦਿੱਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ। ਤਾਂ ਅੱਜ ਲੈ ਕੇ ਆਏ ਹਾਂ ਜੀ ਨਵੀਂ ਅਪਡੇਟ। ਅਪਡੇਟ ਹੈ ਜੀ ਕਿਸਾਨਾਂ ਲਈ ਖੁਸ਼ਖਬਰੀ ਹੈ ਜੀ ਪੰਜਾਬ ਸਰਕਾਰ ਵੱਲੋਂ। ਖੁਸ਼ਖਬਰੀ ਕੀ ਹੈ ਕਿ ਪੰਜਾਬ ਸਰਕਾਰ ਨੇ ਫਿਰ ਤੋਂ ਜਿਹੜਾ ਕਿ ਪਰਾਲੀ ਸਾਂਭਣ ਵਾਲੇ ਸੰਦਾਂ ਉੱਤੇ ਜਿਹੜੀ ਆ ਉਹ ਖੇਤੀ ਸੰਦਾਂ ਉੱਤੇ subsidy ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ। ਕੌਣ-ਕੌਣ ਇਹਨਾਂ ਨੂੰ ਫਾਰਮਾਂ ਨੂੰ ਭਰ ਸਕਦਾ ਹੈ, ਇਸ subsidy ਵਿੱਚ ਕਿਹੜੇ-ਕਿਹੜੇ ਸੰਦ ਮਿਲਣਗੇ, ਇਸ ਦੀ ਆਖਰੀ ਤਰੀਕ ਕਿੰਨੀ ਹੈ, ਇਹ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦੱਸੀ ਜਾਵੇਗੀ। ਸੋ ਐਂਡ ਤੱਕ ਵੀਡੀਓ ਵਿੱਚ ਬਣੇ ਰਹੋ ਜੀ। ਹਾਂਜੀ ਦੋਸਤੋ, ਜਿਸ ਤਰ੍ਹਾਂ ਕਿ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਕਿ ਖੇਤੀਬਾੜੀ ਅਤੇ ਕਿਸਾਨ ਭਲਾਈ ਭਲਾਈ ਵਿਭਾਗ ਪੰਜਾਬ ਵੱਲੋਂ ਜਿਹੜਾ ਕਿ ਪਰਾਲੀ ਦੀ ਸਾਂਭ ਸੰਭਾਲ ਸੰਬੰਧੀ ਮਸ਼ੀਨਾਂ ਤੇ subsidy ਲਈ ਜਿਹੜਾ ਬਿਨੈ ਪੱਤਰਾਂ ਦੀ ਜਿਹੜੀ ਦੁਬਾਰਾ ਤੋਂ ਉਹ ਜਿਹੜੀ ਮੰਗ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ ਕਿ ਪੰਜਾਬ ਸਰਕਾਰ ਵੱਲੋਂ ਪਰਾਲੀ ਸਾਂਭਣ ਲਈ ਹੇਠ ਲਿਖੀਆਂ ਜਿਹੜੀਆਂ ਮਸ਼ੀਨਾਂ ਤੇ subsidy ਉਪਲਬਧ ਕਰਵਾਉਣ ਲਈ ਵਿਭਾਗ ਵੱਲੋਂ ਆਨਲਾਈਨ ਪੋਰਟਲ ਰਾਹੀਂ ਐਗਰੀ ਮਸ਼ੀਨਰੀ ਪੀ ਵੀ ਡੋਟ ਕਾਮ ਇਹ ਤੁਹਾਡੀ ਵੈਬਸਾਈਟ ਹੈ ਜਿੱਥੇ ਕਿ ਜਾ ਕੇ ਤੁਸੀਂ ਅਪਲਾਈ ਕਰਨਾ ਹੈ। ਹੁਣ ਆਪਾਂ ਦੇਖਦੇ ਹਾਂ ਕਿ ਕਿਹੜੇ-ਕਿਹੜੇ ਸੰਦ ਨੇ ਜਿਹੜੇ ਉਹਨਾਂ 'ਤੇ ਆਪਾਂ ਨੂੰ subsidy ਮਿਲੇਗੀ। ਸਭ ਤੋਂ ਪਹਿਲਾਂ ਜੀ ਸੁਪਰ ਐਸ ਐਮ ਐਸ, ਫਿਰ ਆ ਗਿਆ ਜੀ ਹੈਪੀ ਸੀਡਰ, ਫਿਰ ਆ ਗਿਆ ਜੀ ਪੈਡੀ ਸਟਰਾ ਚੌਪਰ, ਸਟਰਾਈਡਰ ਅਤੇ ਮਲਚਰ, ਫਿਰ ਆ ਗਿਆ ਜੀ ਸਮਾਰਟ ਸੀਡਰ, ਫਿਰ ਆ ਗਿਆ ਜ਼ੀਰੋ ਟਿਲ ਡਰਿੱਲ। ਹਾਂਜੀ, ਇਹ ਜ਼ੀਰੋ ਮਸ਼ੀਨ ਆ ਗਈ ਜੀ। ਇਸ ਤੋਂ ਬਾਅਦ ਆ ਗਈ ਸਰਫੇਸ ਸੀਡਰ, ਫਿਰ ਸੁਪਰ ਸੀਡਰ, ਫਿਰ ਬੇਲਰ ਤੇ ਰੇਕ, ਫਿਰ ਆ ਗਿਆ ਕਰਾਪ ਰੀਪਰ। ਇਸ ਤੋਂ ਬਾਅਦ ਜੀ ਇਸ ਤੋਂ ਬਾਅਦ ਆ ਗਿਆ ਜੀ ਸਰਵ ਮਾਸਟਰ, ਯਾਨੀ ਕਿ ਰੋਟਰੀ ਸਲੈਸ਼ਰ ਜੋ ਕਿ ਕਰਚੇ ਵੱਢਣ ਵਾਲਾ ਆਪਣਾ ਰੀਪਰ ਹੁੰਦਾ ਹੈ। ਫਿਰ ਆ ਗਿਆ ਉਲਟਾਵੇਂ ਪਲੋ, ਫਿਰ ਆ ਗਿਆ ਕਸਟਮ ਹਾਇਰਿੰਗ ਸੈਟਰ ਅਤੇ ਫਿਰ ਆ ਗਿਆ ਪੈਡੀ ਸਪਲਾਈ ਚੇਨ। ਹਾਂਜੀ, ਇਹ ਸੰਦ ਨੇ ਜਿਨ੍ਹਾਂ 'ਤੇ ਜਾ ਕੇ ਤੁਸੀਂ ਜਿਨ੍ਹਾਂ ਸੰਦਾਂ ਵਾਸਤੇ ਤੁਸੀਂ ਅਪਲਾਈ ਜਿਹੜਾ ਉਹ ਕਰ ਸਕਦੇ ਹੋ ਖੇਤੀਬਾੜੀ ਸੰਦਾਂ ਲਈ। ਇਹ ਪਰਾਲੀ ਨੂੰ ਸਾਂਭਣ ਵਾਲੇ ਜਿਹੜੇ ਸੰਦ ਨੇ। ਆਪਾਂ ਅੱਗੇ ਦੇਖਦੇ ਹਾਂ ਕਿ ਇਸ ਦੀ ਆਖਰੀ ਤਰੀਕ ਜਿਹੜੀ ਕਿੰਨੀ ਹੈ, ਤੁਸੀਂ ਅਪਲਾਈ ਆਖਰੀ ਤਰੀਕ ਕਿੰਨੀ ਹੈ। ਹਾਂਜੀ, ਆਹ ਬੋਰ ਆਹ ਬਾ ਬਾਰਕੋਡ ਨੂੰ ਵੀ ਸਕੈਨ ਕਰਕੇ ਤੁਸੀਂ ਜਿਹੜਾ ਆਪਣਾ ਸਿੱਧਾ ਡਾਇਰੈਕਟ ਵੈਬਸਾਈਟ 'ਤੇ ਪਹੁੰਚ ਕੇ ਆਪਣਾ ਅਪਲਾਈ ਕਰ ਸਕਦੇ ਹੋ। ਅਤੇ subsidy ਦੀ ਦਰ ਸਕੀਮ ਦੀਆਂ ਜਿਹੜੀਆਂ ਗਾਈਡਲਾਈਨਾਂ ਉਹ ਅਨੁਸਾਰ ਹੋਵੇਗੀ, ਯਾਨੀ ਕਿ ਪੰਜਾਹ ਪਰਸੈਂਟ ਆ ਜਿਹੜੀ subsidy ਉਹ ਜਨਰਲ ਕਿਸਾਨ ਨੂੰ ਦਿੱਤੀ ਜਾਵੇਗੀ ਅਤੇ ਜਿਹੜੀ ਅੱਸੀ ਪਰਸੈਂਟ subsidy ਹੈ ਉਹ ਗਰੁੱਪਾਂ ਵਿੱਚ ਮਿਲੇਗੀ ਜਾਂ ਕਿ ਆਪਣੀਆਂ ਪੰਚਾਇਤਾਂ ਨੂੰ ਦਿੱਤੀ ਜਾਵੇਗੀ। ਇਸ ਤੋਂ ਬਾਅਦ ਇਹ subsidy ਲੈਣ ਦੇ ਜਿਹੜੇ ਚਾਹਵਾਨ ਕਿਸਾਨ ਨੇ ਉਹ ਉੱਨੀ ਸਤੰਬਰ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਆਪਣੀ ਔਨਲਾਈਨ ਅਰਜ਼ੀ ਜਿਹੜੀ ਪੋਰਟਲ 'ਤੇ ਅਪਲਾਈ ਕਰ ਸਕਦੇ ਹਨ। ਇਸ ਦੀ ਲਾਸਟ ਡੇਟ ਹੈ ਜੀ ਉੱਨੀ ਸਤੰਬਰ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ। ਹਾਂਜੀ, ਹੁਣ ਆਪਾਂ ਗੱਲ ਕਰਦੇ ਕਰਦੇ ਹਾਂ ਕਿ ਇਹਨਾਂ ਸੰਦਾਂ ਲਈ ਅਪਲਾਈ ਕੌਣ ਕੌਣ ਕਰ ਸਕਦਾ। ਇਹ ਉਹ ਕਿਸਾਨ ਹੀ ਅਪਲਾਈ ਕਰ ਸਕਦੇ ਹਨ ਜਿਨ੍ਹਾਂ ਦੇ ਨਾਂ ਤੇ ਜੇ ਫਾਰਮ ਬਣਿਆ ਹੋਇਆ ਹੈ ਜਾਂ ਫਸਲ ਦੇ ਜਿਹੜੇ ਪੈਸੇ ਆ ਜਿਨ੍ਹਾਂ ਕਿਸਾਨਾਂ ਦੇ ਖਾਤਿਆਂ 'ਚ ਆਉਂਦੇ ਹਨ ਅਤੇ ਜਿਨ੍ਹਾਂ ਨੂੰ ਤਿੰਨ ਸਾਲ ਹੋ ਗਏ, ਜਿਨ੍ਹਾਂ ਨੇ ਕੋਈ ਵੀ subsidy ਦਾ ਜਿਹੜਾ ਉਹ ਕਿ ਫਾਇਦਾ ਨਹੀਂ ਲਿਆ, ਉਹ ਕਿਸਾਨ ਇਸ ਲਈ ਅਪਲਾਈ ਕਰ ਸਕਦੇ ਹਨ। ਇਸ ਦੀ ਜੋ ਵੈਬਸਾਈਟ ਹੈ, ਤੁਹਾਨੂੰ ਦੁਬਾਰਾ ਫਿਰ ਦੱਸ ਦਿੰਦੇ ਆ, agri machinery P B dot com. ਉਸ ਵੈਬਸਾਈਟ ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਅੱਗੇ ਆਪਾਂ ਤੁਹਾਨੂੰ ਵੈਬਸਾਈਟ ਦਾ ਪੇਜ ਵੀ ਦਿਖਾਉਂਦੇ ਹਾਂ ਕਿ ਪੇਜ ਆ ਜਿਹੜਾ। ਹਾਂਜੀ ਦੋਸਤੋ, ਜਦੋਂ ਤੁਸੀਂ ਗੂਗਲ ਤੇ agri machinery P B dot com ਆ ਜਿਹੜਾ ਉਹ ਸਰਚ ਕਰੋਗੇ ਤਾਂ ਤੁਹਾਡੇ ਸਾਹਮਣੇ ਜਿਹੜਾ ਕਿ ਉਹ ਇਸ ਤਰ੍ਹਾਂ ਦਾ ਪੇਜ ਆ ਜਿਹੜਾ ਉਹ ਸ਼ੋਅ ਹੋਵੇਗਾ। ਇਸ ਤਰ੍ਹਾਂ ਦਾ ਪੇਜ ਜਿਹੜਾ ਸ਼ੋਅ ਹੋਵੇਗਾ, ਇਸ ਤੇ ਤੁਸੀਂ ਅੰਡਰ C R M scheme ਤੇ ਜਾ ਕੇ ਤੁਸੀਂ ਕਲਿੱਕ ਕਰੋਗੇ ਤਾਂ ਅੱਗੇ ਜਾ ਕੇ ਤੁਹਾਡੇ ਤੋਂ ਪੁੱਛਿਆ ਜਾਵੇਗਾ ਕਿ ਤੁਸੀਂ ਵਿਅਕਤੀਗਤ ਕਿਸਾਨ ਹੋ ਜਾਂ ਕਿ ਤੁਸੀਂ ਗਰੁੱਪ ਵਿੱਚ ਹੋ ਜਾਂ ਕ- ਪੰਚਾਇਤਾਂ ਵਾਸਤੇ ਹੋ ਜਾਂ ਕਾਹਦੇ ਵਾਸਤੇ ਹੋ। ਤੁਸੀਂ ਵਿਅਕਤੀਗਤ ਤੇ ਕਲਿੱਕ ਕਰਨਾ ਹੈ ਜੇ ਤੁਸੀਂ ਇਕੱਲੇ ਸਕੀਮ ਲੈ ਰਹੇ ਹੋ। ਜੇ ਤੁਸੀਂ ਪਹਿਲਾਂ ਤੋਂ ਹੀ ਰਜਿਸਟਰ ਹੋ ਤਾਂ ਤੁਸੀਂ ਇੱਥੋਂ ਡਾਇਰੈਕਟ ਲੌਗਇਨ ਕਰ ਸਕਦੇ ਹੋ। ਇਹ ਜਿਹੜਾ ਇੱਧਰ ਆ ਗਿਆ ਲੌਗਇਨ ਫੋਰ ਅਦਰ ਸਬਸਿਡੀਜ਼, ਇਹ ਆਪਣਾ ਮੱਕੀ, ਨਰਮਾ ਆਦਿ ਦੇ ਬੀਆਂ ਸੰਬੰਧੀ ਹੁੰਦਾ ਹੈ ਤੇ ਇਹ ਇਹਦਾ ਕੋਈ ਕੰਮ ਨਹੀਂ ਹੈਗਾ ਜੀ। ਤਾਂ ਆਪਾਂ ਲੌਗਇਨ ਫੋਰ ਐਗਰੀ ਮਸ਼ੀਨਰੀ ਤੇ ਜਾ ਕੇ ਜਿਹੜਾ ਆਪਾਂ ਲੌਗਇਨ ਕਰਨਾ, ਜੇ ਤੁਹਾਡੀ ਪਹਿਲਾਂ ਤੋਂ ਹੀ ਆਈਡੀ ਬਣੀ ਹੋਈ ਹੈ। ਜੇ ਆਈਡੀ ਨਹੀਂ ਬਣੀ ਹੋਈ ਤਾਂ ਤੁਸੀਂ ਸਾ- ਤੁਹਾਨੂੰ ਸਾਈਨ ਅਪ ਕਰਨਾ ਪਵੇਗਾ ਜੀ। ਤਾਂ ਅੱਜ ਦੀ ਜਾਣਕਾਰੀ ਤੁਹਾਨੂੰ ਕਿੱਦਾਂ ਲੱਗੀ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਜੇਕਰ ਕੋਈ ਤੁਹਾਡਾ ਕੋਈ ਡਾਊਟ ਹੋਵੇ ਤਾਂ ਤੁਸੀਂ ਕਮੈਂਟ ਕਰਿਓ, ਆਪਾਂ ਉਹਦਾ ਜ਼ਰੂਰ ਜਵਾਬ ਦੇਵਾਂਗੇ। ਤੇ ਜੇ ਅਪਲਾਈ ਕਿਵੇਂ ਕਰਨਾ ਹੈ ਇਸ ਦੀ ਤੁਸੀਂ ਵੀਡੀਓ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਬਾਕਸ ਵਿੱਚ ਦੱਸਿਓ, ਅਸੀਂ ਜ਼ਰੂਰ ਵੀਡੀਓ ਬਣਾਵਾਂਗੇ ਕਿ ਕਿਸ ਤਰ੍ਹਾਂ ਇਸ ਨੂੰ ਅਪਲਾਈ ਕਰਨਾ ਹੈ। ਤੇ ਅੱਜ ਦੀ ਜਾਣਕਾਰੀ ਕਿੱਦਾਂ ਲੱਗੀ, ਸਾਨੂੰ ਕਮੈਂਟ ਕਰਕੇ ਦੱਸੋ ਜੀ। ਦੋ- ਆਪਣੇ ਦੋਸਤਾਂ ਮਿੱਤਰਾਂ ਨਾਲ ਆ ਜਿਹੜੀ ਰਿਸ਼ਤੇਦਾਰਾਂ ਨਾਲ ਵੀਡੀਓ ਨੂੰ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਜੀ। ਧੰਨਵਾਦ।